ਬੜੀ ਖੁਸ਼ਖਬਰੀ ਵਾਲੀ ਗੱਲ ਆ ਕਿਉਂਕਿ ਅਸੀਂ ਕੁਝ ਚਿਰ ਪਹਿਲਾਂ ਬੰਦੇ ਵਾਰਤ ਜਿਹੜੀ ਐ ਫਰੋਜਪੁਰ ਤੋਂ ਦਿੱਲੀ ਅਨਾਉਂਸ ਕੀਤੀ ਸੀ ਤੇ ਹੁਣ ਪ੍ਰਧਾਨ ਮੰਤਰੀ ਜੀ ਨੇ ਟਾਈਮ ਦੇਤਾ ਮੈਂ ਉਹਨਾਂ ਦਾ ਬੜਾ ਧੰਨਵਾਦੀ ਆ ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਸਾਹਿਬ ਜਿਨ੍ਹਾਂ ਨੇ ਵਾਰਾਨਸੀ ਤੋਂ ਇੱਕ ਬੰਦੇ ਵਾਰਤ ਉਹਨਾਂ ਨੇ ਚਲਾਉਣੀ ਆ ਤੇ ਪੰਜਾਬ ਵਾਲੇ ਆਪਾਂ ਫਰੋਜਪੁਰੋਂ ਬੰਦੇ ਵਾਰਤ 7 ਤਰੀਕ ਨੂੰ ਪੁਰਿਓ ਦਿੱਲੀ ਨੂੰ ਤੇ ਦਿੱਲੀੋਂ ਫਰੋਜਪੁਰ ਨੂੰ ਇਹ ਚਲਾਵਾਂਗੇ ਬਹੁਤ ਮੈਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਸਾਡੇ ਗ੍ਰਹਿ ਮੰਤਰੀ ਜੀ ਅਮਿਤ ਸ਼ਾਹ ਜੀ ਦਾ ਤੇ ਸਾਡੇ ਮੰਤਰੀ ਅਸ਼ਨੀ ਯਾਸ਼ਨਵ ਜੀ ਦਾ ਬਹੁਤ ਬਹੁਤ ਵੱਡਾ ਧੰਨਵਾਦ ਕਰਦਾ ਵੀ ਇਹ 7 ਤਰੀਕ ਨੂੰ ਬੰਦੇਵਾਲਾ ਤਾਂ ਜਿਹੜੀ ਉਹ ਸ਼ੁਰੂ ਹੋ ਜਾਏਗੀ ਤੇ ਕੁਛ ਦਿਨਾ ਚ ਹੀ ਫਰੋਜ਼ਪੁਰ ਪੱਟੀ ਆ ਜਿਹੜਾ ਪ੍ਰੋਜੈਕਟ ਉਹਦੇ ਬਾਰੇ ਵੀ ਮੈਂ ਤੁਹਾਨੂੰ ਬਹੁਤ ਵੱਡੀ ਖੁਸ਼ਖਬਰੀ ਦੇਣੀ ਆ ਉਹ ਵੱਡੀ ਪ੍ਰੈਸ ਕਾਨਫਰੰਸ ਕਰਕੇ ਮੈਂ ਦਊਗਾ ਰੇਲਵੇ ਲਈ ਕੋਈ ਵੀ ਐਸੀਆਂ ਚੀਜ਼ਾਂ ਕੋਈ ਕਸਰ ਨਹੀਂ ਛੱਡਾਂਗੇ ਇਹ ਸੈਂਕੜੇ ਕਰੋੜਾਂ ਦੇ ਪ੍ਰੋਜੈਕਟ ਨੇ ਤੇ ਇਹ ਪ੍ਰੋਜੈਕਟਾਂ ਨਾਲ ਪੰਜਾਬ ਦੇ ਲੋਕਾਂ ਨੂੰ ਲਾਭ ਹੋਣਾ ਹੈ ਪੰਜਾਬ ਦੇ ਲੋਕਾਂ ਦੇ ਜੇਬ 'ਚ ਲੋਕਾਂ ਦੇ ਜੇਬਾਂ 'ਚ ਇਹ ਪੈਸੇ ਜਾਣੇ ਆ ਤੇ ਵਰਲਡ ਕਲਾਸ ਹਰ ਚੀਜ਼ ਆ ਜਿਹੜੀ ਤਾਂ ਪਿੱਛੇ ਵੀ ਮੈਂ ਖੜਾ ਹਾਂ ਇਸ ਵੇਲੇ ਆ ਜਿਹੜਾ ਹੈ ਲੁਧਿਆਣਾ ਦਾ ਜਿਹੜਾ ਐ ਅੱਜ ਕੋਲੇ ਰੇਲਵੇ ਸਟੇਸ਼ਨ ਬਣ ਰਿਹਾ ਹੈ ਤੇ ਉਹਨੂੰ ਹੀ ਦੇਖਣ ਆਏ ਸੀ ਪਰ ਮੈਂ ਫੇਰ ਸਾਰਿਆਂ ਨੂੰ ਜਿਹੜਾ ਸਾਰਾ ਮਾਲਵਾ ਟੱਚ ਹੁੰਦੇ ਹੋਏ ਬੰਦੇਵਾਰਤ ਜਿਹੜੀ ਸ਼ੁਰੂ ਹੋ ਰਹੀ ਆ ਸਾਰੇ ਪੰਜਾਬੀਆਂ ਨੂੰ ਬਹੁਤ-ਬਹੁਤ ਇਸ ਗੱਲ ਦੀ ਮੁਬਾਰਕਵਾਦ ਧੰਨਵਾਦ ਬੜੀ ਖੁਸ਼ਖਬਰੀ ਵਾਲੀ ਗੱਲ ਆ ਕਿਉਂਕਿ ਅਸੀਂ ਕੁਝ ਚਿਰ ਪਹਿਲਾਂ ਬੰਦੇਵਾਰਤ ਜਿਹੜੀ ਆ ਫਿਰੋਜ਼ਪੁਰ ਤੋਂ ਦਿੱਲੀ ਅਨਾਉਂਸ ਕੀਤੀ ਸੀ ਤੇ ਹੁਣ ਪ੍ਰਧਾਨ ਮੰਤਰੀ ਜੀ ਨੇ ਟਾਈਮ ਦੇਤਾ ਮੈਂ ਉਹਨਾਂ ਦਾ ਬੜਾ ਧੰਨਵਾਦੀ ਆ ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਸਾਹਿਬ ਜਿਨ੍ਹਾਂ ਨੇ ਵਾਰਾਨਸੀ ਤੋਂ ਇੱਕ ਬੰਦੇਵਾਰ ਉਹਨਾਂ ਨੇ ਚਲਾਉਣੀ ਆ ਤੇ ਪੰਜਾਬ ਵਾਲੇ ਆਪਾਂ ਫਿਰੋਜ਼ਪੁਰੋਂ ਬੰਦੇਵਾਲਤ 7 ਤਰੀਕ ਨੂੰ ਉਰੀਓ ਦਿੱਲੀ ਨੂੰ ਤੇ ਦਿੱਲੀੋਂ ਫਿਰੋਜ਼ਪੁਰ ਨੂੰ ਇਹ ਚਲਾਵਾਂਗੇ ਬਹੁਤ ਮੈਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਸਾਡੇ ਗ੍ਰਹਿ ਮੰਤਰੀ ਜੀ ਅਮਿਤ ਸ਼ਾਹ ਜੀ ਦਾ ਤੇ ਸਾਡੇ ਮੰਤਰੀ ਅਸ਼ਨੀ ਯਸ਼ਨਵ ਜੀ ਦਾ ਬਹੁਤ ਬਹੁਤ ਵੱਡਾ ਧੰਨਵਾਦ ਕਰਦਾ ਵੀ ਇਹ 7 ਤਰੀਕ ਨੂੰ ਬੰਦੇਵਾਲਤ ਆ ਜਿਹੜੀ ਉਹ ਸ਼ੁਰੂ ਹੋ ਜਾਏਗੀ ਤੇ ਕੁਝ ਦਿਨਾਂ ਚੀ ਸਰੋਜਪੁਰ ਪੱਟੀ ਆ ਜਿਹੜਾ ਪ੍ਰੋਜੈਕਟ ਉਹਦੇ ਬਾਰੇ ਵੀ ਮੈਂ ਤੁਹਾਨੂੰ ਬਹੁਤ ਵੱਡੀ ਖੁਸ਼ਖਬਰੀ ਦੇਣੀ ਆ ਉਹ ਵੱਡੀ ਪ੍ਰੈਸ ਕਾਨਫਰੰਸ ਕਰਕੇ ਮੈਂ ਦਊਂਗਾ ਰੇਲਵੇ ਲਈ ਕੋਈ ਵੀ ਐਸੀਆਂ ਚੀਜ਼ਾਂ ਕੋਈ ਕਸਰ ਨਹੀਂ ਛੱਡਾਂਗੇ ਇਸ ਸੈਂਕੜੇ ਕਰੋੜਾਂ ਦੇ ਪ੍ਰੋਜੈਕਟ ਨੇ ਤੇ ਇਹ ਪ੍ਰੋਜੈਕਟਾਂ ਨਾਲ ਪੰਜਾਬ ਦੇ ਲੋਕਾਂ ਨੂੰ ਲਾਭ ਹੋਣਾ ਹੈ ਪੰਜਾਬ ਦੇ ਲੋਕਾਂ ਦੇ ਜੇਬ 'ਚ ਲੋਕਾਂ ਦੇ ਜੇਬਾਂ 'ਚ ਇਹ ਪੈਸੇ ਜਾਣੇ ਆ ਤੇ ਵਰਲਡ ਕਲਾਸ ਹਰ ਚੀਜ਼ ਆ ਜਿਹੜੀ ਤਾਂ ਪਿੱਛੇ ਵੀ ਮੈਂ ਖੜਾ ਐ ਇਸ ਵੇਲੇ ਆ ਜਿਹੜਾ ਐ ਤੁਸੀਂ ਆਏ ਹੋ ਜਿਹੜਾ ਐਕਚੁਅਲੀ ਰੇਲਵੇ ਸਟੇਸ਼ਨ ਬਣ ਰਿਹਾ ਹੈ ਤੇ ਉਹਨੂੰ ਹੀ ਦੇਖਣ ਆਏ ਸੀ ਪਰ ਮੈਂ ਫੇਰ ਸਾਰਿਆਂ ਨੂੰ ਜਿਹੜਾ ਸਾਰਾ ਮਾਲਵਾ ਟੱਚ ਹੁੰਦੇ ਹੋਏ ਵੰਦੇਵਾਰਤ ਜਿਹੜੀ ਸ਼ੁਰੂ ਹੋ ਰਹੀ ਆ ਸਾਰੇ ਪੰਜਾਬੀਆਂ ਨੂੰ ਬਹੁਤ ਬਹੁਤ ਇਸ ਗੱਲ ਦੀ ਮੁਬਾਰਕਵਾਦ ਧੰਨਵਾਦ